ਮੀਟਿੰਗ ਅੱਛੀ ਰਹੀ ਹੈ ਜੀ। ਮਤਲਬ ਮੈਂ ਸਾਰੇ ਜਿੰਨੇ ਵੀ ਸਾਡੇ ਡਿਸਟ੍ਰਿਕਟ ਹਸਪਤਾਲ ਹੈ, ਇਹ ਸਾਰਿਆਂ ਨੂੰ ਅਸੀਂ ਅਪਗ੍ਰੇਡ ਕਰ ਰਹੇ ਹਾਂ। ਸਾਰਿਆਂ ਦੇ ਵਿੱਚ ਰੰਗ ਰੋਗਨ ਕਰਕੇ, ਵਾਸ਼ਰੂਮ ਸਾਰੇ ਠੀਕ ਕਰਕੇ, ਮਾਈਨਰ ਰਿਪੇਅਰ ਕਰਕੇ ਦਵਾਈਆਂ ਸਾਰੇ ਹਸਪਤਾਲਾਂ 'ਚ ਪਹੁੰਚਾਤੀਆਂ ਜੀ। ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਅਰਵਿੰਦ ਕੇਜਰੀਵਾਲ ਜੀ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਸਿਹਤ ਕ੍ਰਾਂਤੀ ਦੇ ਵਿੱਚ, ਹੁਣ ਅਸੀਂ ਸਾਰੀਆਂ ਦਵਾਈਆਂ ਪਹੁੰਚ ਗਈਆਂ, ਐਕਸਰੇ, ਅਲਟਰਾਸਾਊਂਡ ਹੋਣ ਲੱਗ ਗਏ ਸਾਰੇ ਹਸਪਤਾਲਾਂ 'ਚ। ਹੁਣ ਇਹਨਾਂ ਦੀ ਸਾਰੀ ਜਿਹੜੇ ਇਹਨਾਂ ਨੂੰ ਟਿਪ ਟੌਪ ਕਰਕੇ, ਉਸ ਤੋਂ ਬਾਅਦ 400 ਡਾਕਟਰ ਭਰਤੀ ਹੋ ਗਏ ਆ ਜੀ। ਉਹ ਅਗਲੇ ਹਫਤੇ 10 ਦਿਨ ਸਾਰੇ ਪਹੁੰਚ ਜਾਣਗੇ ਸਾਰੇ ਹਸਪਤਾਲਾਂ ਦੇ ਵਿੱਚ। ਸਾਰੀ ਪ੍ਰੋਸੈਸ ਕੰਪਲੀਟ ਹੋ ਗਈ ਹੈ। ਆ ਕੋਡ ਲੱਗਿਆ ਹੋਇਆ ਸੀ, ਅੱਜ ਖਤਮ ਹੋ ਗਿਆ। ਤੇ ਵੈਸੇ ਵੀ ਬੜੀ ਅੱਛੀ ਖਬਰ ਆਈ ਹੈ ਜੀ ਪੰਜਾਬ ਦੇ, ਮੇਰੇ ਖਿਆਲ ਇਹ ਰਿਕਾਰਡ ਹੈ ਜੀ, ਸਭ ਤੋਂ ਵੱਡੀ ਜਿਹੜੀ ਕਿਸੇ ਵੀ ਪਾਰਟੀ ਨੂੰ ਜਿਹੜਾ ਮੈਂਡੇਟ ਹੈ, ਉਹ ਸਾਡੇ 94 ਐਮਐਲਏ, ਅੱਜ ਤੱਕ ਇਹ ਪਹਿਲੀ ਵਾਰੀ ਹੋਇਆ। ਇਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਰੰਗਲਾ ਪੰਜਾਬ ਦੇ ਵਾਸਤੇ ਜਿਹੜੇ ਸਿਹਤ ਕ੍ਰਾਂਤੀ, ਸਿੱਖਿਆ ਕ੍ਰਾਂਤੀ ਔਰ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਔਰ ਟੇਲਾਂ ਤੱਕ ਪਾਣੀ ਪਹੁੰਚਾਉਣਾ, ਹਸਪਤਾਲਾਂ ਤੱਕ ਦਵਾਈ ਪਹੁੰਚਾਉਣਾ, ਵਿੱਦਿਆ ਦਾ ਚਾਨਣ, ਇਹ ਸਾਰਾ ਉਹਦੇ ਤੇ ਲੋਕਾਂ ਨੇ ਮੋਹਰ ਲਾਈ ਹੈ। ਅਸੀਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਜੀ ਔਰ ਸਾਰਿਆਂ ਨੂੰ ਜਿਹੜੇ ਜਿੱਤੇ ਆ ਉਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਬਹੁਤ ਬਹੁਤ। ਤੇ ਜਿਹੜਾ ਹੈਗਾ ਨਾਲ ਦੀ ਨਾਲ ਜਿਹੜੇ ਸਾਡੇ ਸਬ ਡਿਵੀਜ਼ਨ ਹਸਪਤਾਲ ਆ, ਜਿਵੇਂ ਤੁਹਾਡਾ ਪੱਟੀ ਹੈ, ਖੇਮਕਰਨ ਹੈ, ਉਹਨਾਂ ਦੇ ਵਿੱਚ ਵੀ ਡਾਕਟਰਾਂ ਦੀ ਕਮੀ ਪੂਰੀ ਹੋ ਜਾਏਗੀ। ਇਸ ਤੋਂ ਬਾਅਦ ਨੈਕਸਟ ਵਿੱਚ ਅਸੀਂ ਜਿਹੜੇ ਹੈਗੇ ਆ ਕਮਿਊਨਿਟੀ ਹੈਲਥ ਸੈਂਟਰ, ਉਹਨਾਂ ਦੇ ਉੱਤੇ ਵੀ ਸਾਰਾ ਸਟਾਫ ਪੂਰਾ ਕਰਾਂਗੇ। ਸਟਾਫ ਨਰਸਸ ਦੀ ਭਰਤੀ ਸ਼ੁਰੂ ਹੈ ਔਰ ਐਨਐਚਐਮ ਦੇ ਵਿੱਚ ਵੀ ਸਾਡੀ ਭਰਤੀ ਸ਼ੁਰੂ ਹੈਗੀ ਆ। ਤੇ ਸਾਡਾ ਕੋਸ਼ਿਸ਼ ਹੈ ਜੀ ਕਿ ਜਿਹੜੇ 23 ਦੇ 23 ਹਸਪਤਾਲ ਆ, ਉਹਨਾਂ ਦੇ ਵਿੱਚ ਐਮਰਜੈਂਸੀ ਹੋਵੇ, ਜਿਹਦੇ ਵਿੱਚ ਵੈਂਟੀਲੇਟਰ, ਕਾਰਡੀਅਕ ਮੋਨੀਟਰ, ਤਾਂ ਕਿ ਲੋਕਾਂ ਨੂੰ ਛੋਟੀ ਮੋਟੀ ਗੱਲ ਪਿੱਛੇ ਅੰਮ੍ਰਿਤਸਰ ਰੈਫਰ ਨਾ ਕਰਨਾ ਪਵੇ।
ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਜੀ ਅੱਜ ਇੱਥੇ ਤਰਨਤਾਰਨ ਪਹੁੰਚੇ ਆ, ਜਿਨ੍ਹਾਂ ਨੇ ਡਿਸਟ੍ਰਿਕਟ ਹਸਪੀਟਲ ਦਾ ਦੌਰਾ ਕਰਕੇ ਕਮੀਆਂ ਪੇਸ਼ੀਆਂ ਵੇਖੀਆਂ ਨੇ। ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਟਾਈਮ ਕੱਢ ਕੇ ਇੱਥੇ ਜਿਹੜਾ ਵਾ ਸਾਡੀਆਂ ਦੁੱਖ ਤਕਲੀਫਾਂ ਸੁਣਨ ਆਏ ਨੇ। ਜੋ ਵੀ ਇੱਥੇ ਘਾਟਾਂ ਉਹਨਾਂ ਦੇ ਧਿਆਨ ਦੇ ਵਿੱਚ ਹੈਗੀਆਂ, ਉਹ ਬਾਕੀ ਅਸੀਂ ਜਿਹੜੀਆਂ ਲਿਆਂਦੀਆਂ ਨੇ, ਉਹਨਾਂ ਤੇ ਗੌਰ ਕਰਕੇ ਜਲਦੀ ਜਿਹੜਾ ਵਾ ਹਸਪਤਾਲ ਦੇ ਵਿੱਚ ਜਿਹੜੀ ਸਟਾਫ ਦੀ ਘਾਟ ਆ, ਉਹ ਵੀ ਪੂਰੀ ਕੀਤੀ ਜਾਏਗੀ। ਬੜੇ ਕੁਛ ਚਿਰ ਤੋਂ ਸਾਡੇ ਜਿਹੜਾ ਈਵਨ ਕਿ ਸਾਈਕੈਟ੍ਰਿਸਟ ਵੀ ਨਹੀਂ ਹੈਗਾ ਤੇ ਉਹਦਾ ਕਰਕੇ ਵੀ ਸਾਡਾ ਜਿਹੜਾ ਵਾ ਡੀ ਐਡਿਕਸ਼ਨ ਸੈਂਟਰਾਂ ਦਾ ਐਡਮਿਸ਼ਨ ਨਹੀਂ ਹੋ ਰਹੀ, ਨਵੇਂ ਪੇਸ਼ੈਂਟ ਨਹੀਂ ਦੇਖੇ ਜਾ ਰਹੇ। ਉਹ ਵੀ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਆ। ਮੰਤਰੀ ਸਾਹਿਬ ਕਹਿੰਦੇ ਵੀ ਮੈਂ ਇੱਕ ਦੋ ਦਿਨਾਂ ਦੇ ਵਿੱਚ ਕੋਈ ਨਾ ਕੋਈ ਉਹਦਾ ਵੀ ਪ੍ਰਬੰਧ ਕਰ ਦਾਂਗਾ। ਬਾਕੀ ਜਿਹੜੇ ਮੈਡੀਕਲ ਅਫਸਰ ਨੇ ਜਿਹੜੇ, ਜਿਨ੍ਹਾਂ ਨੇ ਐਮਰਜੈਂਸੀ ਸੇਵਾਵਾਂ ਦੇਣੀਆਂ ਹੁੰਦੀਆਂ ਵਾ, ਉਹ ਵੀ ਸਾਡੇ ਅੱਗੇ 12 ਪੋਸਟਾਂ ਹੈਗੀਆਂ ਨੇ ਸੈਂਕਸ਼ਨ ਤੇ ਇੱਕ ਪੋਸਟ ਸਿਰਫ ਜਿਹੜੀ ਆ ਉਹ ਭਰੀ ਆ। ਉਹ ਵੀ ਮੰਤਰੀ ਜੀ ਨੂੰ ਬੇਨਤੀ ਕੀਤੀ ਆ, ਉਹਨਾਂ ਕਿਹਾ ਨਵੇਂ ਜਿਹੜੀ ਭਰਤੀ ਹੋ ਗਈ, ਉਹਦੇ ਚੋਂ ਜਿਹੜੀਆਂ ਸਾਰੀਆਂ ਪੋਸਟਾਂ ਜਿਹੜੀਆਂ ਭਰ ਦਿੱਤੀਆਂ ਜਾਣਗੀਆਂ। ਹੋਰ ਵੀ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਹੈਗੀਆਂ, ਉਹਨਾਂ ਨੇ ਕਿਹਾ ਵੀ ਡਿਸਟ੍ਰਿਕਟ ਹਸਪੀਟਲਾਂ ਨੂੰ ਹੁਣ ਅਸੀਂ ਜਿਹੜਾ ਵਾ ਵਧੀਆ ਬਣਾ ਰਹੇ ਹਾਂ, ਜਿਹਦੇ ਵਿੱਚ ਤਰਨਤਾਰਨ ਦੇ ਵਿੱਚ ਵੀ ਉਹ ਆਫੀਸਰਸ ਨੂੰ ਹਦਾਇਤਾਂ ਦੇ ਕੇ ਗਏ ਨੇ ਕਿ ਇਹ ਜਿਹੜੇ ਕੰਮ ਕਰਨ ਵਾਲੇ ਨੇ, ਇਹਨਾਂ ਨੂੰ ਪਹਿਲ ਦੇ ਆਧਾਰ ਤੇ ਕਰੋ। ਸੋ ਬੜਾ ਵਧੀਆ ਉਹਨਾਂ ਦਾ ਜਿਹੜਾ ਅੱਜ ਆਉਣਾ ਸੀ, ਇਹਦੇ ਨਾਲ ਸਾਨੂੰ ਹੋਰ ਵੀ ਹੌਸਲਾ ਵਧਿਆ ਤੇ ਜਿਹੜਾ ਸਾਡਾ ਹਸਪੀਟਲ ਦਾ ਸੁਧਾਰ ਹੋਏਗਾ।
ਸਾਹਿਬ ਨੂੰ ਅਸੀਂ ਸਪੈਸ਼ਲ ਸਭ ਤੋਂ ਜ਼ਰੂਰੀ ਰਿਕੁਐਸਟ ਕੀਤੀ ਹੈ ਸਟਾਫ ਦੀ ਕਿ ਸਾਡੇ ਸਟਾਫ ਦੀ ਬੜੀ ਸ਼ਾਰਟੇਜ ਹੈ, ਉਹਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾਵੇ। ਉਸ ਤੋਂ ਇਲਾਵਾ ਸਾਡੀਆਂ ਕੁਝ ਹੋਰ ਵੀ ਡਿਮਾਂਡ ਸੀਗੀਆਂ ਕੁਝ ਸਮਾਨ ਵਗੈਰਾ ਨਾਲ ਰਿਲੇਟਡ, ਅਸੀਂ ਉਹ ਵੀ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਂਦਾ ਵਾ। ਤੇ ਉਹਨਾਂ ਨੇ ਕਿਹਾ ਵੀ ਬੜੀ ਜਲਦੀ ਇਹ ਚੀਜ਼ ਨੂੰ ਆਪਾਂ ਪੂਰਾ ਕਰ ਦਿਆਂਗੇ।
ਜਿਹਦੀ ਵੀ ਕਮੀ ਪੇਸ਼ੀ ਹੈ। ਵੱਡੀ ਕਮੀ ਪੇਸ਼ੀ ਤੇ ਡਾਕਟਰਾਂ ਦੀ ਸ਼ਾਰਟੇਜ ਆ। ਜਿਵੇਂ ਬੜੇ ਜ਼ਰੂਰੀ ਜਿਵੇਂ ਸਾਈਕੈਟ੍ਰਿਸਟ ਸਾਡੇ ਕੋਲ, ਜਿਨ੍ਹਾਂ ਦਾ ਡੀ ਐਡਿਕਸ਼ਨ ਚੱਲਦਾ, ਉਹ ਇੱਕ ਮਹੀਨੇ ਤੋਂ ਬੰਦ ਹੋਇਆ ਪਿਆ, ਜਿਹੜਾ ਕਿ ਤਰਨਤਾਰਨ ਜ਼ਿਲ੍ਹੇ ਲਈ ਸਭ ਤੋਂ ਜ਼ਰੂਰੀ ਹੈ ਵੀ ਡੀ ਐਡਿਕਸ਼ਨ ਸੈਂਟਰ ਚੱਲਣਾ ਜ਼ਰੂਰੀ ਹੈ। ਉਹ ਹੀ ਮੰਤਰੀ ਸਾਹਿਬ ਦੇ ਧਿਆਨ 'ਚ ਲਿਆਂਦਾ ਕਿ ਸਭ ਤੋਂ ਪਹਿਲਾਂ ਸਾਨੂੰ ਸਾਈਕੈਟ੍ਰਿਸਟ ਲਾ ਕੇ ਦਿਓ, ਔਰ ਉਹਨਾਂ ਨੇ ਉਸੇ ਵੇਲੇ ਟੈਲੀਫੋਨ ਤੇ ਆਪਣੇ ਚੰਡੀਗੜ੍ਹ ਗੱਲ ਕੀਤੀ ਹੈ। ਹੋਪਫੁਲੀ ਬੜੀ ਜਲਦੀ ਸਾਈਕੈਟ੍ਰਿਸਟ ਸਾਡੇ ਕੋਲ ਆਏਗਾ। ਹੋਰ ਸਪੈਸ਼ਲਿਸਟ ਡਾਕਟਰਾਂ ਦੀ ਵੀ ਘਾਟ ਹੈ, ਉਹ ਉਹਨਾਂ ਨੂੰ ਆਪਾਂ ਇਨ ਰਾਈਟਿੰਗ ਲਿਖਾ ਦਿੱਤਾ ਵੀ ਇਹ ਵੀ ਡਾਕਟਰ ਸਾਨੂੰ ਚਾਹੀਦੇ ਨੇ। ਉਹ ਕਹਿੰਦੇ ਨੇ ਚੋਣ ਜਾਬਤੇ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਵੀ ਸਾਰੇ ਸਪੈਸ਼ਲਿਸਟ ਦੇ ਦਿੱਤੇ ਜਾਣ। ਐਮਰਜੈਂਸੀ ਮੈਡੀਕਲ ਅਫਸਰਾਂ ਦੀ ਡਿਮਾਂਡ ਵੀ ਕੀਤੀ ਹੈ, ਕਿਉਂਕਿ ਸਾਡੀਆਂ ਐਮਰਜੈਂਸੀ ਸੇਵਾਵਾਂ ਵੀ ਬੜੀਆਂ ਪ੍ਰਭਾਵਿਤ ਹੋ ਰਹੀਆਂ। 12 ਪੋਸਟਾਂ ਵਿੱਚੋਂ ਇੱਕ ਈਐਮਓ 11 ਖਾਲੀ ਹੈ। ਅਸੀਂ ਸਰ ਨੂੰ ਕਿਹਾ ਵੀ 400 ਪੋਸਟਾਂ ਜਿਹੜੀਆਂ ਤੁਸੀਂ ਭਰਨੀਆਂ, ਉਹਦੇ ਚੋਂ ਸਾਡੇ 12 ਪੂਰੇ ਕਰ ਦਿਓ ਤਾਂ ਕਿ ਸਾਡੀਆਂ ਐਮਰਜੈਂਸੀ ਸੇਵਾਵਾਂ ਨਿਰਵਿਘਨ ਚੱਲ ਸਕਣ। ਉਹਨਾਂ ਨੇ ਸਾਨੂੰ ਇੰਸ਼ੋਰੈਂਸ ਦਿੱਤੀ ਹੈ ਵੀ ਤੁਹਾਡੇ ਤਰਨਤਾਰਨ ਜ਼ਿਲ੍ਹੇ ਦਾ ਮੈਂ ਖਾਸ ਕਰਕੇ ਡਿਸਟ੍ਰਿਕਟ ਹਸਪਤਾਲ ਦਾ ਪੂਰਾ ਖਿਆਲ ਰੱਖਾਂਗਾ।
ਸਿਮਰਨਜੀਤ ਕੌਰ।
ਅੱਜ ਜਿਹੜਾ ਸਿਹਤ ਮੰਤਰੀ ਨੂੰ ਜਿਹੜਾ ਮੰਗ ਪੱਤਰ ਦਿੱਤਾ ਗਿਆ, ਕਿਸ ਸੰਬੰਧ ਦਿੱਤਾ ਗਿਆ?
ਅਸੀਂ ਇਹੋ ਮੰਗ ਪੱਤਰ ਦਿੱਤਾ ਕਿ ਦੇਖੋ ਜੀ, 10-10 ਸਾਲ ਹੋ ਗਏ ਇੱਥੇ ਮੁਲਾਜ਼ਮਾਂ ਨੂੰ ਕੰਮ ਕਰਦੇ ਨੇ, ਉਹ ਇਹਨਾਂ ਦੀਆਂ ਤਨਖਾਹਾਂ 8000, 10,000 ਆ ਤੇ ਵੇਖੋ ਸਾਰਾ ਕੰਮ ਇਹੋ ਆਪਣੇ ਸਿਰ ਤੇ ਕਰਦੇ ਨੇ। ਕਿੰਨੀ ਵੱਡੀ ਬਿਲਡਿੰਗ ਆ, 20 ਸਾਰੇ ਬੰਦੇ ਨੇ, ਸਾਰਾ ਕੰਮ ਕਰਦੇ। ਅਸੀਂ ਇਹਨਾਂ ਨੂੰ ਪੱਕੇ ਕਰ ਦੇਣੇ, ਇਹਨਾਂ ਦੀ ਸਿਰਫ ਇਹੋ ਹੀ ਮੰਗ ਆ।
ਕੀ ਵਿਸ਼ਵਾਸ ਦਵਾਇਆ ਗਿਆ?
ਦੇਖੋ ਕੀ ਕਹਿੰਦੇ, ਵਿਸ਼ਵਾਸ ਦਿਵਾਇਆ ਗਿਆ ਕਿ ਕਹਿੰਦੇ ਕੋਈ ਨਹੀਂ, ਜਿਹੜਾ ਤੁਸੀਂ ਮੰਗ ਪੱਤਰ ਦਿੱਤਾ ਇੱਥੇ ਕਰਾਂਗੇ।